ਅੱਜ ਆਪਾਂ ਲੱਗੇ ਹਾਂ ਔਲੇ ਦਾ ਆਚਾਰ ਬਣਾਉਣ। ਇੱਕ ਬੱਚੇ ਨੇ ਕਿਹਾ ਸੀ ਵੀ ਔਲੇ ਦਾ ਆਚਾਰ ਦਾ ਮੈਨੂੰ ਦੱਸੋ ਕਿਵੇਂ ਬਣਾਉਣਾ। ਅੱਛਾ, ਆਹ ਆਪਾਂ ਔਲੇ ਬਾਲ ਲਏ, ਬਾਲ ਕੇ ਇਹਨਾਂ ਦੀ ਗਿਟਕਾਂ ਕੱਢਤੀਆਂ ਤੇ ਆਪਾਂ ਕੱਲੇ ਆਹ ਰੱਖ ਲਈ ਦੁੱਧ, ਗਿਟਕਾਂ ਸੁੱਟਤੀਆਂ। ਆਪਾਂ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਆਚਾਰ ਬਣਾਉਣਾ ਦੱਸਾਂਗੇ। ਜਿਹੜੇ ਨਵੇਂ ਬੱਚੇ ਨੇ, ਉਹ ਵੀ ਬੜੀ ਆਸਾਨੀ ਨਾਲ ਬਣਾ ਸਕਦੇ ਨੇ। ਆਪਾਂ ਨੂੰ ਇਹਦੇ ਲਈ ਸਿਰਫ ਪੰਜ ਚੀਜ਼ਾਂ ਚਾਹੀਦੀਆਂ ਨੇ। ਔਲੇ ਹੋ ਗਏ, ਸਰ੍ਹੋਂ ਦਾ ਤੇਲ ਤੇ ਨੂਣ ਹੋ ਗਿਆ, ਮੇਥੇ ਤੇ ਸੌਂਫ। ਆਪਾਂ ਇੱਕ ਚਮਚਾ ਮੇਥੇ ਪਾ ਰਹੇ ਹਾਂ ਜੀ ਇਹਨਾਂ ਦੇ ਵਿੱਚ, ਚਮਚਾ ਮੇਥੇ, ਇੱਕ ਚਮਚਾ ਹੀ ਆਪਾਂ ਪਾਵਾਂਗੇ ਸੌਂਫ ਦਾ। ਇੱਕ ਚਮਚਾ ਆਪਾਂ ਪਾ ਲਈਏ ਸੌਂਫ। ਹੁਣ ਆਪਣਾ ਇਹ ਮੇਥੇ ਤੇ ਸੌਂਫ ਭੁੱਜ ਕੇ ਤਿਆਰ ਹੋ ਗਈ ਤੇ ਹੁਣ ਆਪਾਂ ਇਹਨੂੰ ਕੁੱਟ ਲੈਂਦੇ ਹਾਂ। ਜਿੰਨੇ ਚ ਆਪਾਂ ਸੌਂਫ ਤੇ ਮੇਥੇ ਕੁੱਟਾਂਗੇ ਤੇ ਆਪਾਂ ਗੈਸ ਕਰ ਦਿੰਦੇ ਹਾਂ ਔਨ ਤੇ 2 ਕੁ ਚਮਚੇ ਆਪਾਂ ਸਰ੍ਹੋਂ ਦੇ ਤੇਲ ਦੇ, ਜਿੰਨੇ ਆਪਣਾ ਤੇਲ ਗਰਮ ਹੁੰਦਾ। ਆਪਾਂ ਇਹਦੇ ਵਿੱਚ ਕੁੱਟਣ ਲੱਗੇ ਕੁੰਡੇ ਸੋਟੇ 'ਚ। ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਆਪਾਂ ਮਿਕਸੀ 'ਚ ਵੀ ਇਸ ਨੂੰ ਕਰ ਸਕਦੇ ਹਾਂ। ਸਾਡੇ ਕੋਲ ਕੁੰਡਾ ਸੋਟਾ ਹੈਗਾ, ਅਸੀਂ ਇਹ 'ਚ ਕੁੱਟ ਲੈਂਦੇ ਹਾਂ। ਇੱਦਾਂ ਇਹਨੂੰ ਦਰੜ ਫਰੜ ਜਿਹਾ ਕਰ ਲਿਆ ਤੇ ਕਿਉਂ ਜ਼ਿਆਦਾ ਬਰੀਕ ਨਹੀਂ ਕਰਨਾ, ਮੋਟਾ ਜਿਹਾ ਸਵਾਦ ਲੱਗਦਾ ਜਦੋਂ ਆਪਣੇ ਦਾੜ੍ਹਾਂ ਥੱਲੇ ਆਉਂਦਾ, ਵਧੀਆ ਲੱਗਦਾ। ਤੇਲ ਗਰਮ ਹੋ ਗਿਆ, ਆਪਾਂ ਪਾਉਣ ਲੱਗੇ ਇਹਦੇ ਵਿੱਚ ਔਲੇ। ਹੁਣ ਆਪਾਂ ਔਲੇ ਬਸ 2 ਕੁ ਮਿੰਟ ਹਿਲਾਵਾਂਗੇ, ਫਿਰ ਆਪਣਾ ਬਣ ਕੇ ਤਿਆਰ ਹੋ ਜਾਊਗਾ। ਇਹ ਨਾ ਰੈਸਪੀ ਜ਼ਰੂਰ ਬਣਾ ਕੇ ਸਾਰਿਆਂ ਨੂੰ ਖਾਣੀ ਚਾਹੀਦੀ ਹੈ। ਇਹ ਬਹੁਤ ਗੁਣਾਕਾਰੀ ਚੀਜ਼ ਹੈ। ਔਲੇ ਅੱਖਾਂ ਵਾਸਤੇ, ਸਿਰ ਦੇ ਵਾਲਾਂ ਵਾਸਤੇ ਬਹੁਤ ਚੰਗੀ ਚੀਜ਼ ਹੈ। ਮੇਥੇ ਹੋ ਗਏ, ਸੌਂਫ ਹੋ ਗਈ, ਸਾਰੀ ਚੀਜ਼ ਵਧੀਆ, ਬਹੁਤ ਟੇਸਟੀ ਤੇ ਬਹੁਤ ਸਵਾਦ। ਹੁਣ ਆਪਣੇ ਇਹ ਔਲੇ ਪੱਕ ਚੁੱਕੇ ਨੇ ਤੇ ਆਪਾਂ ਪਾਉਣ ਲੱਗੇ ਮੇਥੇ ਤੇ ਸੌਂਫ ਇਹਦੇ ਵਿੱਚ ਪਾ ਕੇ। ਆਪਾਂ ਪਾਉਣ ਲੱਗੇ ਹੁਣ ਇਹਦੇ ਵਿੱਚ ਇੱਕ ਚਮਚਾ ਨੂਣ ਦਾ। ਤੁਸੀਂ ਆਪਦੇ ਸਵਾਦ ਅਨੁਸਾਰ ਵੱਧ ਘੱਟ ਨਮਕ ਪਾ ਸਕਦੇ ਹੋ। ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਲਾਲ ਮਿਰਚ ਵੀ ਪਾਉਂਦੇ ਹਾਂ, ਜੇ ਤੁਹਾਨੂੰ ਵਧੀਆ ਲੱਗਦੀ ਪਾ ਸਕਦੇ ਹੋ, ਨਹੀਂ ਛੱਡ ਵੀ ਸਕਦੇ ਹੋ, ਇਹਦਾ ਕੋਈ ਨਹੀਂ। ਆਪਾਂ ਪਾਈਏ ਥੋੜ੍ਹੀ ਜਿਹੀ ਲਾਲ ਮਿਰਚ। ਚਲੋ ਜੀ, ਅਚਾਰ ਬਣ ਕੇ ਆਪਣਾ ਤਿਆਰ। ਆਪਣਾ ਅਚਾਰ ਬਣ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਠੰਡਾ ਹੋਣ ਵਾਸਤੇ ਰੱਖ ਦਿੰਦੇ ਹਾਂ, ਫਿਰ ਕਿਸੇ ਵੀ ਡੱਬੇ ਦੇ ਵਿੱਚ ਆਪਾਂ ਸਟੋਰ ਕਰ ਦਾਂਗੇ, ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਆਪਣਾ ਤੇਲ ਪਕਾ ਕੇ ਰੱਖਿਆ ਹੋਇਆ ਬੇਟਾ। ਜੋ ਤੁਸੀਂ ਨੇ ਸਰ੍ਹੋਂ ਦਾ ਤੇਲ ਪਾਉਣਾ ਨਾ, ਉਹਨੂੰ ਚੰਗੀ ਤਰ੍ਹਾਂ ਪਹਿਲਾਂ ਕਾੜ੍ਹ ਕੇ ਫਿਰ ਆਪਾਂ ਨੇ ਯੂਜ਼ ਕਰਨਾ। ਜਿਉਂਦੇ ਰਹੋ, ਖੁਸ਼ ਰਹੋ, ਖਾਓ ਪੀਓ ਇਸ ਤਰ੍ਹਾਂ।